ਹੈਲੋ ਦੋਸਤੋ, ਅੱਜ ਦੀ ਕਹਾਣੀ ਹੈ ਧੋਖੇਬਾਜ਼ ਮਿੱਤਰ। ਮਿਰਗ ਤੇ ਗਿੱਦੜ ਜੰਡ ਥੱਲੇ ਬੈਠੇ ਆਰਾਮ ਕਰ ਰਹੇ ਸਨ। ਜੰਡ ਦੇ ਉੱਪਰ ਇੱਕ ਕਾਂ ਬੈਠਾ ਸੀ। ਕਾਂ ਉੱਪਰੋਂ ਉਤਰ ਕੇ ਗਿੱਦੜ ਤੇ ਮਿਰਗ ਕੋਲ ਥੱਲੇ ਆ ਬੈਠਾ। ਕਾਂ ਨੇ ਗੱਲ ਚਲਾਈ, "ਜੇ ਆਪਾਂ ਤਿੰਨੇ ਮਿੱਤਰ ਬਣ ਜਾਈਏ ਤਾਂ ਕਿੰਨਾ ਚੰਗਾ ਹੋਊ। ਫਿਰ ਆਪਾਂ ਇਕੱਠੇ ਰਹਾਂਗੇ ਤੇ ਕੋਈ ਅਜਿਹੀ ਥਾਂ ਲੱਭਾਂਗੇ ਜਿੱਥੇ ਆਪਾਂ ਤਿੰਨਾਂ ਨੂੰ ਰੱਜ ਕੇ ਖਾਣ ਨੂੰ ਮਿਲਿਆ ਕਰੂ।" ਕਾਂ ਦਾ ਸੁਝਾਅ ਉਹਨਾਂ ਨੂੰ ਵੀ ਜਚਿਆ। ਫਿਰ ਤਿੰਨਾਂ ਨੇ ਮਿੱਤਰ ਬਣਨ ਦੀ ਸਹੁੰ ਖਾਧੀ। ਗਿੱਦੜ ਨੇ ਕਿਹਾ, "ਭਰਾ ਕਾਵਾਂ, ਤੂੰ ਹੀ ਕੋਈ ਅਜਿਹੀ ਥਾਂ ਲੱਭ ਜਿੱਥੇ ਆਪਾਂ ਤਿੰਨਾਂ ਨੂੰ ਖਾਣ ਲਈ ਵੱਖ-ਵੱਖ ਤਰ੍ਹਾਂ ਦੇ ਪਦਾਰਥ ਮਿਲਣ।" ਕਾਂ ਨੇ ਕਿਹਾ, "ਤੁਸੀਂ ਬੈਠੋ, ਮੈਂ ਉਡਾਰੀ ਮਾਰ ਕੇ ਅਜਿਹੀ ਥਾਂ ਲੱਭਦਾਂ।" ਕਾਂ ਨੇ ਉੱਡਦਿਆਂ-ਉੱਡਦਿਆਂ ਚਾਰ-ਚੁਫੇਰੇ ਆਪਣੀ ਤੇਜ਼ ਨਜ਼ਰ ਮਾਰੀ ਅਤੇ ਥਾਂ ਲੱਭ ਲਈ। ਕਾਂ ਮਿਰਗ ਤੇ ਗਿੱਦੜ ਕੋਲ ਆਪਸ ਵਿੱਚ ਆ ਕੇ ਕਹਿਣ ਲੱਗਿਆ ਕਿ ਲੈ ਬਈ ਭਰਾਵੋ, ਮੈਂ ਆਪਣੀ ਥਾਂ ਲੱਭ ਲਈ ਹੈ ਜਿੱਥੇ ਆਪਾਂ ਤਿੰਨੇ ਰੱਜ ਕੇ ਖਾਇਆ ਕਰਾਂਗੇ। ਥੋੜ੍ਹੀ ਹੀ ਦੂਰੀ ਤੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਬਾਜਰਾ, ਖੱਖੜੀਆਂ ਅਤੇ ਮੋਠ ਬੀਜੇ ਹਨ। ਮੈਂ ਬਾਜਰੇ ਦੇ ਸਿੱਟਿਆਂ ਤੇ ਬੈਠਾ ਹੋਊਂ ਤਾਂ ਮੈਨੂੰ ਦੂਰੋਂ ਆਉਂਦਾ ਕਿਸਾਨ ਦਿਸ ਪਿਆ ਕਰੂ ਤੇ ਮੈਂ ਕਾਵਾਂ ਰੌਲੀ ਪਾ ਦਿਆ ਕਰੂੰ। ਜਦੋਂ ਨੂੰ ਕਿਸਾਨ ਖੇਤ ਵਿੱਚ ਆਇਆ ਕਰੂ, ਆਪਾਂ ਤਿੰਨੇ ਪੱਤਰੇ ਬਚ ਜਾਇਆ ਕਰਾਂਗੇ। ਭਰਾ ਕਾਵਾਂ, ਮਤਾ ਪਾਸ ਹੈ, ਹੁਣ ਬੱਸ ਉਸ ਥਾਂ ਲੈ ਚੱਲ। ਗਿੱਦੜ ਤੇ ਮਿਰਗ ਨੇ ਇੱਕ ਸੁਰ 'ਚ ਹੁੰਗਾਰਾ ਭਰਿਆ। ਕਾਂ ਅਸਮਾਨ ਵਿੱਚ ਉੱਡਣ ਲੱਗ ਪਿਆ। ਮਿਰਗ ਤੇ ਗਿੱਦੜ ਉਸ ਦੇ ਮਗਰ-ਮਗਰ ਤੁਰਨ ਲੱਗ ਪਏ ਤੇ ਉਸ ਜਗ੍ਹਾ ਤੇ ਪਹੁੰਚ ਗਏ। ਕਾਂ ਸਿੱਟੇ ਤੇ ਬੈਠ ਕੇ ਬਾਜਰਾ ਠੁੰਗਣ ਲੱਗ ਪਿਆ, ਮਿਰਗ ਮੋਠ ਚਰਨ ਲੱਗ ਪਿਆ ਅਤੇ ਗਿੱਦੜ ਖੱਖੜੀਆਂ ਖਾਣ ਲੱਗ ਪਿਆ। ਤਿੰਨੇ ਰੱਜ ਕੇ ਆਪੋ-ਆਪਣੇ ਰਾਹ ਤੁਰ ਪਏ। ਰੋਜ਼ਾਨਾ ਆਪਣੇ ਬੱਝੇ ਹੋਏ ਸਮੇਂ ਤੇ ਤਿੰਨੇ ਉਸ ਕਿਸਾਨ ਦੇ ਖੇਤ ਵਿੱਚ ਪਹੁੰਚਦੇ ਅਤੇ ਆਪਣਾ ਢਿੱਡ ਭਰ ਲੈਂਦੇ, ਆਪਣੇ ਟਿਕਾਣੇ ਤੇ ਚਲੇ ਜਾਂਦੇ। ਕਿਸਾਨ ਬੜਾ ਦੁਖੀ ਸੀ ਕਿਉਂਕਿ ਉਸ ਦੀ ਫਸਲ ਦਾ ਰੋਜ਼ ਉਜਾੜਾ ਹੁੰਦਾ ਸੀ। ਇੱਕ ਦਿਨ ਕਿਸਾਨ ਨੇ ਲੱਸੀ ਵਾਲੀ ਝੱਗ, ਦਾਲ ਰੋਟੀ ਵਾਲਾ ਟੋਕਰਾ ਸਿਰ ਤੋਂ ਲਾਹ ਕੇ ਹੇਠਾਂ ਬੇਰੀ ਤੇ ਰੱਖ ਦਿੱਤਾ ਅਤੇ ਬੈਠ ਕੇ ਸੋਚਣ ਲੱਗ ਪਿਆ, ਇਹਨਾਂ ਜਾਨਵਰਾਂ ਦਾ ਕੀ ਹੱਲ ਹੋਵੇ? ਹਰ ਰੋਜ਼ ਫਸਲ ਦਾ ਉਜਾੜਾ ਕਰਦੇ ਹਨ। ਅਖੀਰ ਉਸਨੇ ਫੈਸਲਾ ਕੀਤਾ ਕਿ ਕਾਂ ਤੇ ਗਿੱਦੜ ਤਾਂ ਚਲਾਕ ਹਨ, ਮਿਰਗ ਭੋਲਾ ਹੈ, ਇਸ ਲਈ ਉਸ ਨੂੰ ਚੁੰਗਾ ਲਾਇਆ ਜਾਵੇ। ਕਿਸਾਨ ਨੇ ਰਾਤ ਨੂੰ ਲਾਲਟੈਨ ਲੈ ਕੇ ਵਧੀਆ ਢੰਗ ਨਾਲ ਚੁੰਗਾ ਲਾ ਦਿੱਤਾ। ਮੋਠ ਚਰਦੇ ਮਿਰਗ ਦੀ ਲੱਤ ਚੁੰਗੇ ਵਿੱਚ ਫਸ ਗਈ। ਫਸਿਆ ਮਿਰਗ ਰਿੰਗਣ ਲੱਗ ਪਿਆ। ਛੇਤੀ ਹੀ ਕਾਂ ਮਿਰਗ ਕੋਲ ਆ ਗਿਆ। ਮਿਰਗ ਨੂੰ ਫਸਿਆ ਦੇਖ ਕੇ ਗਿੱਦੜ ਨੂੰ ਆਵਾਜ਼ ਮਾਰੀ। ਤਿੰਨੇ ਸੋਚਣ ਲੱਗੇ ਕਿ ਮਿਰਗ ਨੂੰ ਕਿਵੇਂ ਛੁਡਾਇਆ ਜਾਵੇ। ਕਾਂ ਕਹਿਣ ਲੱਗਿਆ ਕਿ ਜੇ ਕਿਸਾਨ ਆ ਗਿਆ ਤਾਂ ਉਹ ਮਿਰਗ ਨੂੰ ਮਾਰ ਦੇਵੇਗਾ।
ਆਪਾਂ ਤਿੰਨਾਂ ਨੇ ਦੁੱਖ-ਸੁੱਖ ਵਿੱਚ ਯਾਰੀ ਪੁਗਾਉਣ ਦੀ ਸਹੁੰ ਖਾਧੀ ਹੈ ਤੇ ਇਹੀ ਯਾਰੀ ਪੁਗਾਉਣ ਦਾ ਸਮਾਂ ਹੈ। ਪਰ ਮੇਰੀ ਚੁੰਝ ਨਾਲ ਚੁੰਗਾ ਨਹੀਂ ਖੁੱਲ੍ਹ ਸਕਦਾ, ਕਿਉਂਕਿ ਇਹ ਕੱਚੇ ਚਮੜੇ ਤੇ ਸਲੂਹ ਤੇ ਲੱਕੜੀ ਦਾ ਬਣਿਆ ਹੋਇਆ ਚੁੰਗਾ ਹੈ। ਪਰ ਤੂੰ ਗਿੱਦੜਾ ਆਪਣੇ ਦੰਦਾਂ ਨਾਲ ਪੱਕੇ ਸਲੂਹ ਨੂੰ ਕੱਟ ਸਕਦਾ ਹੈਂ। ਚੁੰਗਾ ਸਲੂਹ ਕੱਟਣ ਨਾਲ ਢਿੱਲਾ ਹੋ ਜਾਊ ਅਤੇ ਮਿਰਗ ਦੀ ਲੱਤ ਨਿਕਲ ਜਾਊ।" ਕਾਂ ਦੀ ਇਹ ਗੱਲ ਸੁਣ ਕੇ ਗਿੱਦੜ ਸੋਚਣ ਲੱਗਿਆ, "ਖੱਖੜੀਆਂ ਤੇ ਰੋਜ਼ ਹੀ ਖਾਈਦੀਆਂ ਨੇ, ਅੱਜ ਮਾਸ ਖਾਵਾਂਗੇ, ਕਿਉਂਕਿ ਕਿਸਾਨ ਨੇ ਮਿਰਗ ਨੂੰ ਮਾਰ ਕੇ ਸਾਰਾ ਮਾਸ ਤਾਂ ਨਾਲ ਨਹੀਂ ਲੈ ਜਾਣਾ, ਜਿਹੜਾ ਬਚੇਗਾ ਉਹ ਮੈਂ ਹੀ ਖਾਵਾਂਗਾ। ਗਿੱਦੜਾ, ਦੱਸ ਭਰਾਵਾ।" ਕਾਂ ਗਿੱਦੜ ਦਾ ਜਵਾਬ ਜਾਣਨਾ ਚਾਹੁੰਦਾ ਸੀ। ਗਿੱਦੜ ਨੇ ਬਹਾਨਾ ਬਣਾਇਆ ਤੇ ਕਹਿਣ ਲੱਗਿਆ, "ਮੇਰਾ ਤਾਂ ਭਰਾਵਾ ਅੱਜ ਚੌਥ ਦਾ ਵਰਤ ਰੱਖਿਆ ਹੋਇਆ ਏ। ਮੈਂ ਤਾਂ ਸੰਘ ਤੋਂ ਅੱਗੇ ਥੁੱਕ ਵੀ ਨਹੀਂ ਲਿਜਾ ਸਕਦਾ। ਜੇ ਸਲੂਹ ਕੱਟਦੇ ਸਮੇਂ ਮੇਰੇ ਅੰਦਰ ਪੱਕਾ ਚੰਮ ਲੱਗ ਗਿਆ ਤਾਂ ਮੇਰਾ ਵਰਤ ਟੁੱਟ ਜਾਊ।" ਕਾਂ ਗਿੱਦੜ ਦੇ ਜਵਾਬ ਤੋਂ ਮਨ ਹੀ ਮਨ ਔਖਾ ਹੋ ਗਿਆ। ਫਿਰ ਉਸਨੇ ਕਿਹਾ, "ਚੰਗਾ, ਫਿਰ ਤੂੰ ਐਂ ਕਰ ਕਿ ਉਹ ਜਿਹੜੀ ਬੇਰੀ ਹੈ, ਜਿੱਥੇ ਕੋਰਾ ਘੜਾ ਪਿਆ ਹੈ, ਜਿੱਥੇ ਕਿਸਾਨ ਟੋਕਰਾ ਧਰਦਾ ਹੁੰਦਾ ਹੈ, ਉੱਥੇ ਨੇੜੇ ਵੱਡੀਆਂ-ਵੱਡੀਆਂ ਬੂਹੀਆਂ ਨੇ, ਤੂੰ ਉਹਨਾਂ ਵਿੱਚ ਜਾ ਕੇ ਲੁਕ ਜਾ। ਦੇਖਦੇ ਹਾਂ ਕੀ ਬਣਦਾ।" ਗਿੱਦੜ ਬੂਹੀਆਂ ਵਿੱਚ ਜਾ ਲੁਕ ਗਿਆ। ਕਾਂ ਉੱਡ ਗਿਆ ਤੇ ਗਿੱਦੜ ਤੋਂ ਚੋਰੀਓਂ ਧਰਤੀ 'ਤੇ ਉਤਰ ਕੇ ਟਪੂਸੀਆਂ ਮਾਰਦਾ ਮਿਰਗ ਦੇ ਕੋਲ ਪਹੁੰਚ ਗਿਆ ਅਤੇ ਕਹਿਣ ਲੱਗਿਆ, "ਲੈ ਬਈ ਭਰਾਵਾ, ਮੈਨੂੰ ਇੱਕ ਜੁਗਤ ਦੱਸਦਾਂ। ਕਿਸਾਨ ਭੋਲੇ-ਭਾਲੇ ਹੁੰਦੇ ਨੇ। ਤੂੰ ਡਿੱਗ ਪੈ, ਲੱਤਾਂ ਨਿਸਾਰ ਲੈ ਤੇ ਜਦ ਤੇਰੇ ਕੋਲ ਕਿਸਾਨ ਆਇਆ ਤਾਂ ਤੂੰ ਸਾਹ ਘੜੀਸ ਲਈਂ। ਉਸਨੂੰ ਇਉਂ ਲੱਗਣਾ ਚਾਹੀਦਾ ਏ ਕਿ ਤੂੰ ਮਰ ਗਿਆ ਏਂ। ਉਹ ਤੈਨੂੰ ਉਲਟਾਊ-ਪਲਟਾਊ, ਪਰ ਤੂੰ ਸਾਹ ਨਾ ਬਾਹਰ ਕੱਢੀਂ। ਫਿਰ ਉਹ ਤੇਰਾ ਚੁੰਗਾ ਹੱਥ ਨਾਲ ਖਿੱਚ ਕੇ ਤੇਰੀ ਲੱਤ ਬਾਹਰ ਕੱਢ ਦੇਊ। ਤੂੰ ਉਵੇਂ ਪਿਆ ਰਹੀਂ। ਮੈਂ ਅਸਮਾਨ ਵਿੱਚ ਉੱਡਦਾ ਨਜ਼ਰ ਰੱਖੂੰਗਾ ਤੇ ਜਦੋਂ ਕਿਸਾਨ ਤੇਰੀ ਲੱਤ ਬਾਹਰ ਕੱਢ ਦੇਵੇਗਾ ਤਾਂ ਮੈਂ ਉਸ ਦੀ ਲੱਸੀ ਤੇ ਰੋਟੀਆਂ ਦਾ ਟੋਕਰਾ ਰੱਖਿਆ ਹੁੰਦਾ ਹੈ, ਉੱਥੇ ਜਾ ਕੇ ਕਾਂ-ਕਾਂ ਕਰਕੇ ਰੌਲਾ ਪਾਊਂਗਾ। ਉਹ ਮੇਰੇ ਵੱਲ ਕੁਹਾੜੀ ਲੈ ਕੇ ਭੱਜੂ ਤੇ ਜਦ ਉਹ ਮੇਰੇ ਵੱਲ ਭੱਜਣ ਲੱਗੇਗਾ, ਤੂੰ ਵੀ ਭੱਜ ਜਾਵੀਂ।" ਜਦ ਕਿਸਾਨ ਖੇਤ ਵਿੱਚੋਂ ਬੇਰੀ ਵੱਲ ਆਇਆ ਤਾਂ ਕਾਂ ਦੇ ਦੱਸੇ ਮੁਤਾਬਕ ਹੀ ਹੋਇਆ। ਜਦ ਕਾਂ ਰੌਲਾ ਪਾਉਂਦਾ ਟੋਕਰੇ ਵਿੱਚ ਰੋਟੀਆਂ ਖਰਾਬ ਕਰਨ ਲੱਗਿਆ ਤਾਂ ਕਿਸਾਨ ਕਾਂ ਵੱਲ ਭੱਜਿਆ ਅਤੇ ਉਸਨੇ ਭੱਜਦੇ ਕਾਂ ਵੱਲ ਚਲਾਵੀਂ ਕੁਹਾੜੀ ਮਾਰੀ, ਜੋ ਥੋੜ੍ਹੀ ਜਿਹੀ ਅੱਗੇ ਜਾ ਕੇ ਗਿੱਦੜ ਦੇ ਕੰਨ 'ਤੇ ਵੱਜੀ। ਗਿੱਦੜ ਭੁਆਟਣੀਆਂ ਲੈਂਦਾ ਚੀਕਾਂ ਮਾਰਦਾ ਭੱਜ ਗਿਆ। ਅਸਮਾਨ 'ਚ ਉੱਡਦੇ ਕਾਂ ਨੇ ਗਿੱਦੜ ਨੂੰ ਉੱਚੀ-ਉੱਚੀ ਕਿਹਾ, "ਗਿੱਦੜਾ, ਤੂੰ ਤਾਂ ਚੌਥ ਦਾ ਵਰਤ ਰੱਖਿਆ ਈ ਤੇ ਨਾ ਟੁੱਕੀ ਨਾੜੀ, ਮਿੱਤਰ ਨਾਲ ਤੇ ਧ੍ਰੋਹ ਕਮਾਇਆ, ਤੇਰੇ ਕੰਨ ਤੇ ਪਈ ਕੁਹਾੜੀ। ਧੰਨ।